ਬਈ ਇੱਕ ਗੱਲ ਆਪਾਂ ਪਹਿਲੇ ਹੀ ਮੁਕਾ ਲਈਏ ਬਾਈ ਜੀ, ਜਿੰਨੇ ਟਰੈਕਟਰ ਤੁਹਾਨੂੰ ਦਿਖਾਵਾਂਗੇ ਬਾਈ ਜੀ, ਰੇਟ ਕਿਸੇ ਦਾ ਵੀ ਫਿਕਸ ਨਹੀਂ ਹੋਣਾ।
ਹਾਂਜੀ
ਜਦੋਂ ਤੁਸੀਂ ਆਓਗੇ ਉਰੇ ਰੇਟ ਮੌਕੇ ਦਾ ਗਾ।
ਹਾਂਜੀ।
ਤਕਰੀਬਨ ਤੁਸੀਂ ਲਾ ਕੇ ਚੱਲੋ ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ ਨਾਲ ਇੱਥੋਂ ਟਰੈਕਟਰ ਲਿਜਾ ਸਕਦੇ ਹੋ, ਬਾਕੀ ਤੁਹਾਡੇ ਸਿਬਲ ਦੇ ਡਿਪੈਂਡ ਹੈ।
ਹਾਂਜੀ, ਸਿਬਲ ਤੇ ਡਿਪੈਂਡ ਆ ਵੀਰੇ।
ਠੀਕ ਹੈ ਜੀ,
ਸਾਰਾ ਓਰੀਜਨਲ ਆ ਟਰੈਕਟਰ। ਜੇ ਕੋਈ ਕਹਦੇ ਮੀਟਰ ਬੈਕ ਆ, ਮੀਟਰ ਨਵਾਂ, ਟਾਇਰ ਦੁਬਾਰੇ ਦੇ ਆ, ਤਾਂ ਆਪਾਂ ਦੇਣਦਾਰ ਹੋਵਾਂਗੇ।
ਠੀਕ ਹੈ ਜੀ, ਠੀਕ ਹੈ,
ਆਪਣੀ ਗਾਰੰਟੀ ਆ ਵੀ ਟਰੈਕਟਰ ਇਹ ਸਾਰਾ ਓਰੀਜਨਲ ਆ।
ਠੀਕ ਹੈ ਜੀ।
ਐਡਜਸਟੇਬਲ ਸਟੀਅਰਿੰਗ ਆ ਬਈ, ਟਾਇਰ ਨਾਲ ਦੇ ਆ ਗਏ ਇਹਦੇ ਪਚਾਸੀ ਪੈਸੇ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਤੁਹਾਨੂੰ ਬਾਈ ਜੀ ਇੱਕ ਤੋਂ ਇੱਕ ਚੰਗੇ ਤੇ ਨਵੇਂ ਟਰੈਕਟਰ ਦਿਖਾਵਾਂਗੇ ਬਾਈ ਜੀ। ਜਿੰਨੇ ਟਰੈਕਟਰ ਤੁਸੀਂ ਦੇਖ ਸਕਦੇ ਹੋਗੇ ਸਾਰੇ ਤਕਰੀਬਨ ਹਾਰਾਂ ਵਾਲੇ ਨੇਗੇ, ਚਾਰ ਸੌ ਤੋਂ ਲੈ ਕੇ ਤਕਰੀਬਨ ਹਜ਼ਾਰ ਘੰਟੇ ਦੇ ਵਿੱਚ ਵਿੱਚ ਚੱਲੇ ਹੋਏ ਨੇਗੇ। ਆਪਾਂ ਕਿਸੇ ਬਾਈ ਜੀ ਏਜੰਸੀ 'ਚ ਨਹੀਂ ਖੜੇ, ਨਾ ਹੀ ਕਿਸੇ ਕੰਪਨੀ 'ਚ ਖੜਾਂਗੇ, ਆਪਾਂ ਖੜਾਂਗੇ Baba tractor sale purchase ਹੰਡਿਆਏ ਤੇ। ਬਾਈ ਪਰਮਾ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਾਈ ਪਰਮਾ?
ਬਹੁਤ ਵਧੀਆ। ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜਿਵੇਂ ਮੈਂ ਕਿਹਾ ਹੈਗਾ ਬਾਈ ਜੀ, ਸਹੀ ਗੱਲ ਆ ਕਿ ਜਿੰਨੇ ਟਰੈਕਟਰ ਹੈਗੇ ਆ ਬਾਈ ਜੀ, ਬਾਕੀ ਬਾਈ ਜਿੰਨੇ ਟਰੈਕਟਰ ਦਿਖਾਵਾਂਗੇ ਫਸਟ ਪਾਰਟੀ ਦੀ ਟਰੈਕਟਰ ਹੋਣਗੇ ਸਾਰੇ।
ਹਾਂਜੀ, ਪੂਰੇ ਫਸਟ ਪਾਰਟੀ ਦੇ ਬਈ ਸਾਰੇ
ਠੀਕ ਹੈ ਜੀ, ਦੇਖ ਲਓ ਬਾਈ, ਨਿਗਾਹ ਮਾਰ ਲਓ, ਸਾਰੇ ਟਰੈਕਟਰਾਂ ਤੇ ਹਾਰ ਪਏ ਹੋਏ ਨੇਗੇ, ਹਾਰ ਸਾਰੀ ਬਾਈ ਜੀ ਓਰੀਜਨਲ ਘੰਟੇ ਚੱਲੇ ਹੋਏ ਨੇ ਬਾਈ।
ਸਾਰੇ ਬ੍ਰਾਂਡ new tractor ਨੇ ਯਾਰ, ਸਾਰੇ ਓਰੀਜਨਲ ਟਰੈਕਟਰ ਨੇ।
ਠੀਕ ਹੈ ਜੀ, ਚੰਗੇ ਨੇ।
ਹਜ਼ਾਰ ਘੰ ਹਾਂ ਚੰਗੇ ਕਹਿੰਦੇ, ਹਜ਼ਾਰ ਘੰਟੇ ਤੋਂ ਘੱਟ ਘੱਟ ਚੱਲੇ ਵੇ ਆ ਸਾਰੇ।
ਠੀਕ ਆ ਬਾਈ। ਬਾਕੀ ਬਾਈ ਸਕਰੀਨ ਤੇ ਨੰਬਰ ਆ, ਜੇ ਕਿਸੇ ਵੀਰ ਨੇ ਕਿਰਾਏ ਤੇ ਟਰੈਕਟਰ ਖਰੀਦਣਾਗਾ ਤਾਂ ਕਿਰਾਏ ਤੇ ਵੀ ਰੈਂਟ ਤੇ ਵੀ ਟਰੈਕਟਰ ਲਿਜਾ ਸਕਦੇ ਹੋਗੇ। ਤੇ ਵੀਡੀਓ ਸਟਾਰਟ ਕਰਦੇ ਆ ਆਪਾਂ ਜੌਂਡੀਅਰ ਚੁਰੰਜਾ ਜ਼ੀਰੋ ਪੰਜ ਤੋਂ।
ਹੂੰ
ਦੱਸੋ ਬਾਈ ਜੀ ਇਹ ਕਿੰਨੇ ਮਾਡਲ ਹੈਗਾ?
ਇਹ ਬਈ ਚੁਰੰਜਾ ਪੰਜ ਟੂ ਵੀਲ ਆ, ਦੋ ਹਜ਼ਾਰ ਇੱਕੀ ਮਾਡਲ ਆ ਬਈ। ਇਹ ਪੰਜਾਬ ਨੰਬਰ ਆ, ਡਬਲ ਪੀਟੀਓ ਆ, ਟੌਪ ਮਾਡਲ ਆਗਾ।
ਠੀਕ ਹੈ ਜੀ, ਠੀਕ ਹੈ,
ਦੋਨੇ ਲਿਫਟਾਂ ਨੇ ਆ, ਬਟਨ ਵਾਲੀਆਂ ਲਿਫਟਾਂ ਨੇ, ਐਡਜਸਟੇਬਲ ਸਟੀਅਰਿੰਗ ਆ ਬਈ, ਟਾਇਰ ਨਾਲ ਦੇ ਆ ਗਏ ਇਹਦੇ ਪਚਾਸੀ ਪੈਸੇ।
ਠੀਕ ਹੈ ਜੀ। ਲਓ ਮਿੱਤਰੋ, ਕੰਡੀਸ਼ਨ ਦਾ ਕੁੱਲ ਮਿਲਾ ਕੇ ਕੋਕਾ ਟਰੈਕਟਰ ਹੈਗਾ।
ਹੂੰ
ਤੇ ਬਾਈ ਕਹਿੰਦਾ ਨਾਲ ਦੇ ਟਾਇਰ ਨੇਗੇ, ਚੰਗੇ ਟਾਇਰ ਪਏ ਨੇਗੇ। ਛਾਤਰੀ ਤੁਹਾਨੂੰ ਜਿੰਨੇ ਟਰੈਕਟਰ ਹੈਗੇ ਨੇ ਸਾਰਿਆਂ ਨਾਲ ਮਿਲ ਜੂਗੀ।
ਹੂੰ ਚਾਰ ਸਪੀਡਾਂ ਚ ਆ ਬਈ, ਵੇਟ ਲੱਗੇ ਨੇ ਪਿੱਛੇ।
ਗੇਅਰ ਪ੍ਰੋ ਚਾਰ ਸਪੀਡ ਆ, ਠੀਕ ਹੈ ਜੀ। ਵੇਟ ਵਗੈਰਾ ਲੱਗੇ ਹੋਏ ਨੇਗੇ। ਤੇ ਰਿਵਰਸ ਪੀਟੀਓ ਚ ਆ ਗਿਆ ਬਾਈ ਜੀ, ਡਬਲ ਡਬਲ ਪੀਟੀਓ ਹੋ ਗਿਆ ਮਿੱਤਰੋ।
ਨਹੀਂ ਨਹੀਂ, ਇਹ ਡਬਲ ਪੀਟੀਓ ਆ ਵੀਰੇ।
ਤੇ ਡਿਮਾਂਡ ਦੀ ਗੱਲਬਾਤ ਕਰੀਏ ਬਾਈ ਜੀ।
ਇਹਦੀ ਡਿਮਾਂਡ ਹੈਗੀ ਆ ਬਈ ਅੱਠ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਬਈ।
ਠੀਕ ਹੈ ਜੀ, ਮਾਨਤਾਨ ਹੋ ਜੂ ਬਾਈ ਜੀ।
ਹਾਂਜੀ, ਮਾਨ ਤਾਨ ਫੁੱਲ ਹੋਊਗਾ ਜੀ।
ਠੀਕ ਹੈ ਜੀ। ਬਾਕੀ ਬਾਈ ਇੱਕ ਗੱਲ ਆਪਾਂ ਪਹਿਲੇ ਹੀ ਮੁਕਾ ਲਈਏ ਬਾਈ ਜੀ, ਜਿੰਨੇ ਟਰੈਕਟਰ ਤੁਹਾਨੂੰ ਦਿਖਾਵਾਂਗੇ ਬਾਈ ਜੀ, ਰੇਟ ਕਿਸੇ ਦਾ ਵੀ ਫਿਕਸ ਨਹੀਂ ਹੋਣਾ।
ਹਾਂਜੀ
ਜਦੋਂ ਤੁਸੀਂ ਆਓਗੇ ਉਰੇ ਰੇਟ ਮੌਕੇ ਦਾ ਗਾ।
ਹਾਂਜੀ, ਲੋਨ ਵੀ ਕਰਾ ਦਾਂਗੇ ਬਾਈ।
ਠੀਕ ਹੈ ਬਾਈ ਜੀ, ਲੋਨ ਵੀ ਕਰਵਾ ਦਾਂਗੇ। ਤਕਰੀਬਨ ਤੁਸੀਂ ਲਾ ਕੇ ਚੱਲੋ ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ ਨਾਲ ਇੱਥੋਂ ਟਰੈਕਟਰ ਲਿਜਾ ਸਕਦੇ ਹੋ, ਬਾਕੀ ਤੁਹਾਡੇ ਸਿਬਲ ਦੇ ਡਿਪੈਂਡ ਹੈ।
ਹਾਂਜੀ, ਸਿਬਲ ਤੇ ਡਿਪੈਂਡ ਆ ਵੀਰੇ।
ਚਲੋ ਮਿੱਤਰੋ, ਅਗਲਾ ਟਰੈਕਟਰ ਦਿਖਾਉਣੇ ਹੈਗੇ ਸੋਨੂੰ ਬਵੰਜਾ ਦਸ ਕੋਕਾ ਤੇ ਕੰਚ ਵਰਗਾ ਕਹੀਏ ਨਾ ਬਾਈ।
ਇਹ ਕੰਚ ਆ ਬਈ। ਇਹ ਦੋ ਹਜ਼ਾਰ ਬਾਈ ਦੇ ਬਾਰ੍ਹਵੇਂ ਦਾ ਟਰੈਕਟਰ ਆ, ਆਪਾਂ ਇਹਨੂੰ ਤੇਈ ਕਹਿ ਕੇ ਵੀ ਵੇਚ ਸਕਦੇ ਆ, ਪਰ ਬਾਈ ਮਾਡਲ ਆ ਬਾਈ ਇਹ, ਤੇਈ ਚ ਕਾਪੀ ਆ।
ਠੀਕ ਹੈ ਜੀ। ਠੀਕ ਹੈ ਜੀ। ਮਾਰ ਕੇ ਮਿੱਤਰੋ ਬਾਈ ਦੇਣਗੇ, ਠੀਕ ਹੈ ਜੀ।
ਹਾਂ, ਕਾਪੀ ਆ।
ਤੇਈ ਦੀ ਇਹਦੀ ਕਾਪੀ ਹੈਗੀ, ਬਾਈ ਕਹਿੰਦਾ ਬਾਈ ਕਹਿ ਕੇ ਹੀ ਵੇਚਾਂਗੇ।
ਹਾਂ,
ਠੀਕ ਹੈ ਬਾਈ ਜੀ। ਕੰਡੀਸ਼ਨ ਦਾ ਚੰਗਾ ਗਾ, ਪਲੇਟਫਾਰਮ ਵਗੈਰਾ ਤੇ ਨਿਗਾਹ ਮਰਵਾ ਦੇ ਬਾਈ, ਪਲੇਟਫਾਰਮ ਵੀ ਪੂਰਾ ਚੰਗਾ ਪਿਆਗਾ।
ਰਿਵਰਸ ਪੀਟੀਓ ਆ ਬਾਈ ਇਹ,
ਰਿਵਰਸ ਪੀਟੀਓ ਹੈਗਾ, ਚਾਰ ਸਪੀਡ ਆ ਗਈ।
ਫੋਰ ਸਪੀਡ ਆ, ਗੇਅਰ ਪ੍ਰੋ ਆ, ਤੇ ਨਾਲ ਦੇ ਟਾਇਰ ਨੇ ਇਹਦੇ ਪਚਾਨਵੇਂ ਪੈਸੇ ਟਾਇਰ ਪਏ ਆ, ਘੱਟੋ ਘੱਟ ਜਮੀ ਨਵੇਂ ਹੀ ਪਏ ਆ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਸਾਢੇ ਚਾਰ ਸੌ ਤੋਂ ਪੰਜ ਸੌ ਘੰਟੇ ਦੇ ਵਿੱਚ ਵਿੱਚ ਚੱਲਿਆ ਹੋਇਆ ਇਹ tractor ਬਾਈ।
ਠੀਕ ਹੈ, ਕੋਈ ਛੇੜਛਾੜ ਵਗੈਰਾ ਬਾਈ tractor ਨਾਲ?
ਕੋਈ ਨਹੀਂ ਬਾਈ, ਓਰੀਜਨਲ tractor ਆ, ਜਿਵੇਂ ਸੀਗਾ ਉਵੇਂ ਹੀ ਆ।
ਠੀਕ ਆ ਬਾਈ ਜੀ। ਤੇ ਡਿਮਾਂਡ ਰੂ ਬਾਈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਆ ਬਾਈ ਆਪਣੀ ਸੱਤ ਲੱਖ ਅਠਾਨਵੇਂ ਹਜ਼ਾਰ ਰੁਪਇਆ।
ਠੀਕ ਆ ਜੀ।
ਹਾਂਜੀ, ਮਾਣ ਤਾਣ ਹੋ ਜਾਊਗਾ, ਦੇ ਦਾਂਗੇ ਸੱਤ ਲੱਖ ਅੱਸੀ ਹਜ਼ਾਰ ਦਾ।
ਮਾਨਤਾਨ ਹੋ ਜੂ ਬਾਈ? ਕਿੰਨਾ ਕਿੰਨਾ ਕੁ ਹੋ ਜੂ ਬਾਈ? ਕਰ ਦੇ।
ਕੋਈ ਨਹੀਂ, ਸੱਤਰ ਦਾ ਦੇ ਦਾਂ,
ਠੀਕ ਹੈ। ਲੈ ਮਿੱਤਰੋ, ਸੱਤ ਲੱਖ ਸੱਤਰ ਹਜ਼ਾਰ ਰੁਪਏ ਦਾ।
ਸੱਤਰ ਹਜ਼ਾਰ ਦਾ ਦੇ ਦਾਂ।
ਤੇ ਅਗਲਾ ਹੈਗਾ ਬਾਈ ਜੀ ਬਵੰਜਾ ਤਰਵੰਜਾ ਦਸ, ਇਹ ਵੀ ਆ ਗਿਆ ਮਿੱਤਰੋ ਚਾਰ ਸਪੀਡ ਚ।
ਦਸ
ਜਿੰਨੇ tractor ਦਿਖਾਇਆ ਹੈਗਾ ਤੁਹਾਨੂੰ ਚਾਰ ਸਪੀਡ ਵਾਲੇ ਨੇਗੇ।
ਫੋਰ ਸਪੀਡ ਵਾਲੇ ਹੋਣਗੇ ਬਾਈ।
ਤੇ ਅਗਲੇ ਦਿਖਾਵਾਂਗੇ ਫੋਰ ਬਾਈ ਫੋਰ ਵਾਲਾ ਬਾਈ।
ਫੋਰ ਆ ਬਾਈ।
ਤੇ ਇਹ ਮਾਡਲ ਹੈਗਾ ਬਾਈ ਜੀ?
ਇਹ ਬਈ ਦੇ ਦੋ ਹਜ਼ਾਰ ਇੱਕੀ ਮਾਡਲ ਹੀ ਆ ਇਹ। ਇਹ ਵੀ ਗੇਅਰ ਪ੍ਰੋ ਆ, ਇਹਦੇ ਨਾਲ ਦੀ ਟਾਇਰ ਨੇ, ਚੈੱਕ ਕਰ ਸਕਦੇ ਹੋ, ਪਚਾਸੀ ਤੋਂ ਨੱਬੇ ਪੈਸੇ ਟਾਇਰ ਪਏ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਰਿਵਰਸ ਪੀਟੀਓ ਆ ਬਾਈ।
ਠੀਕ ਹੈ ਜੀ। ਸਲੈਂਸਰ ਸਲੂੰਸਰ ਦੇਖ ਸਕਦੇ ਹੋ ਮਿੱਤਰੋ, ਚੰਗਾ ਪਿਆ ਹੈਗਾ, ਰੰਗ ਰੁੰਗ ਕੋਈ ਨਹੀਂ ਉੱਡਿਆ ਹੈਗਾ, ਨਹੀਂ ਮ- ਭੱਠੀ ਦੇ ਨਾਲ ਰੰਗ ਉੱਡ ਜਾਂਦਾ।
ਹਾਂ
ਹਿੱਸੇ ਦਾ ਰੰਗ ਮਰਵਾ ਦੇ ਬਈ ਨਿਗਾਹ, ਹਿੱਸੇ ਦਾ ਰੰਗ ਵੀ ਐ ਚਮਕਦਾਰ ਪਿਆ ਹੈਗਾ, ਚੰਗਾ tractor ਕਹਿ ਲਈਏ।
ਹਾਂ, ਚਮਕਦਾ ਪਿਆ ਆ। ਸੋ ਸੂ ਦੇਖੋ ਬਾਈ, ਮੂੰਹ ਦੀਂਦਾ ਸਾਰੀ ਸੋਚ।
ਠੀਕ ਆ ਜੀ।
ਸਾਰੇ tractor ਹੀ ਨਵੇਂ ਹੁੰਦੇ ਆ ਬਾਈ ਆਪਣੇ ਕੋਲ।
ਠੀਕ ਆ ਜੀ।
ਹਾਂ,
ਚੰਗੇ tractor ਹੁੰਦੇ ਨੇ ਮਿੱਤਰੋ। ਤੇ ਇੱਕ ਗੱਲਬਾਤ ਕਰੀਏ ਬਾਈ ਜੀ, ਜਿੰਨੇ tractor ਹੁੰਦੇ ਨੇ ਬਾਈਆਂ ਕੋਲੇ ਪੰਜਾਬ ਨੰਬਰ ਹੁੰਦੇ ਨੇ ਤੇ ਇਹਦੀ ਡਿਮਾਂਡ ਰਹੂ ਬਾਈ ਜੀ?
ਹੂੰ, ਪੰਜਾਬ ਨੰਬਰ ਹੁੰਦੇ ਨੇ ਬਾਈ। ਇਹਦੀ ਡਿਮਾਂਡ ਹੈ, ਇਹਦੀ ਵੀ ਡਿਮਾਂਡ ਸੱਤ ਲੱਖ ਅਠਾਨਵੇਂ ਹਜ਼ਾਰ ਰੁਪਏ ਬਾਈ।
ਠੀਕ ਹੈ ਜੀ। ਲਓ ਮਿੱਤਰੋ, ਸੱਤ ਲੱਖ ਸੱਤ ਲੱਖ ਅਠਾਨਵੇਂ ਹਜ਼ਾਰ ਰੁਪਇਆ ਦੋਨਾਂ ਦੀ ਡਿਮਾਂਡ ਆ ਕਿ ਬਾਈ ਜੇ ਦੋਨੇ tractor ਲੈਣੇ ਹੋ ਤਾਂ ਮਾਨਤਾਨ ਚੰਗਾ ਹੋ ਜਾਊਗਾ।
ਹਾਂਜੀ, ਚੰਗਾ ਹੋ ਜਾਊਗਾ ਬਾਈ, ਮਾਣ ਤਾਣ ਕਰਾਂਗੇ।
ਤੇ ਤੇ ਅਗਲੇ ਦਿਖਾਵਾਂਗੇ ਤੁਹਾਨੂੰ, ਪਹਿਲਾਂ ਚਾਰ ਸਪੀਡਾਂ ਵਾਲੇ ਦਿਖਾਏ ਸੀ, ਹੁਣ ਫੋਰ ਬਾਈ ਫੋਰ ਦਿਖਾਵਾਂਗੇ। ਇਹ ਆ ਗਿਆ ਬਾਈ ਜੀ ਮਾਡਲ।
ਇਹ ਬਈ ਦੋ ਹਜ਼ਾਰ ਇੱਕੀ ਮਾਡਲ ਆ, ਚੁਰੰਜਾ ਪੰਜ ਫੋਰ ਵੀਲ ਆ, ਨਾਲ ਦੇ ਟਾਇਰ ਆ ਇਹਦੇ ਪਚਾਸੀ ਪੈਸੇ, ਆਹ ਨੱਬੇ ਪੈਸੇ, ਠੀਕ ਆ।
ਠੀਕ ਹੈ ਜੀ।
ਮੂਰਲੇ ਨਵੇਂ ਨੇ, ਠੀਕ ਆ, ਮੂਰਲੇ ਦੁਬਾਰੇ ਦੇ ਆ ਬਈ।
ਠੀਕ ਹੈ ਜੀ। ਇਹ ਦੁਬਾਰੇ ਦੇ ਨੇ ਬਾਈ ਜੀ ਮੂਰਲੇ? ਠੀਕ ਆ ਬਾਈ ਜੀ। ਕਨੋਪੀ ਛਾਤਰੀ ਲੱਗੀ ਹੋਈ ਆ ਮਿੱਤਰੋ।
ਤੇ ਹਾਂ, ਸਾਢੇ ਅੱਠ ਸੌ ਘੰਟਾ ਇਹ ਚੱਲਿਆ ਬਈ, ਫੋਰ ਸਪੀਡ ਆ, ਇਹ ਵੀ ਗੇਅਰ ਪ੍ਰੋ ਆ।
ਫੋਰ। ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ,
ਤੇ ਇਹਦੀ ਡਿਮਾਂਡ ਰਹੂ ਬਾਈ ਜੀ?
ਇਹਦੀ ਗਿਆਰਾਂ ਲੱਖ ਤੇ ਪਚਵੰਜਾ ਹਜ਼ਾਰ ਰੁਪਿਆ ਡਿਮਾਂਡ ਆ ਬਈ ਆਪਣੀ, ਤੇ ਡਬਲ ਪੀਟੀਓ ਆ ਇਹ।
ਠੀਕ ਹੈ ਜੀ। ਡਬਲ ਪੀਟੀਓ ਹੈਗਾ ਮਿੱਤਰੋ, ਚੰਗਾ tractor ਹੈਗਾ ਕੁੱਲ ਮਿਲਾ ਕੇ।
ਪਹਿਲੀ ਪਾਰਟੀ ਦਾ tractor ਆ ਬਾਈ, ਜਮਾ ਨਵਾਂ tractor ਆ।
ਠੀਕ ਹੈ ਜੀ। ਡਿਮਾਂਡ ਰੂ ਬਾਈ ਜੀ?
ਇਹਦੀ ਡਿਮਾਂਡ ਗਿਆਰਾਂ ਲੱਖ ਪਚਵੰਜਾ ਹਜ਼ਾਰ ਰੁਪਿਆ ਬਈ।
ਠੀਕ ਹੈ ਜੀ।
ਹਾਂਜੀ, ਦੇਣ ਲੈਣ ਕੋਈ ਨਹੀਂ, ਗਿਆਰਾਂ ਲੱਖ ਤੇ ਚਾਲੀ ਹਜ਼ਾਰ ਦਾ ਦੇ ਦਾਂਗੇ।
ਦੇਣ ਲੈਣ ਵਾਲਾ ਬਾਈ? ਠੀਕ ਹੈ ਜੀ। ਤੇ ਲਓ ਮਿੱਤਰੋ, ਅੱਗੇ ਆ ਗਿਆ ਨੀਲਾ ਮੋਰ।
ਹਾਂਜੀ
ਦੋ ਨੀਲੇ ਮੋਰ ਨੇਗੇ ਬਾਈ ਜੀ। ਪਹਿਲਾਂ ਤੁਹਾਨੂੰ ਹਰੇ ਕਲਰ ਦੇ ਦਿਖਾਏ ਸੀਗੇ ਤੇ ਹੁਣ ਦੋ ਨੀਲੇ ਦਿਖਾਵਾਂਗੇ। ਤੇ ਇਹ ਮਾਡਲ ਹੈਗਾ ਬਾਈ ਜੀ?
ਬਈ ਇਹ ਦੋ ਹਜ਼ਾਰ ਅਠਾਰਾਂ ਮਾਡਲ ਆ, ਤੀਹ, ਇਹ ਜਿਹੜੇ ਘੱਟ ਮਿਲਦੇ ਆ।
ਛਪੰਜਾ ਤੀਹ ਪਲੱਸ ਵਾਲਾ।
ਹਾਂ, ਪਲੱਸ ਵਾਲਾ ਇਹ ਬਈ ਹਜ਼ਾਰ ਤੋਂ ਲੈ ਕੇ ਗਿਆਰਾਂ ਸੌ ਘੰਟੇ ਦੇ ਵਿੱਚ ਵਿੱਚ ਚੱਲਿਆ ਤੇ ਰੇਨ ਨਾਲ ਇੰਨਾ ਹੀ ਚੱਲਿਆ, ਕੋਈ ਛੇੜਛਾੜ ਨਹੀਂ, ਕੁਛ ਨਹੀਂ।
ਠੀਕ ਆ ਬਾਈ ਜੀ। ਠੀਕ ਹੈ ਜੀ, ਠੀਕ ਹੈ ਜੀ,
ਨਾਲ ਦੇ ਟਾਇਰ ਆ, ਮੂਹਰਲੇ ਟਾਇਰ ਚੈੱਕ ਕਰਾ ਦੇ, ਮੂਹਰਲੇ ਵੀ ਨਾਲ ਦੇ ਆ ਬਾਈ, ਪਿਛਲੇ ਵੀ ਨਾਲ ਦੇ ਆ।
ਠੀਕ ਆ ਬਾਈ ਜੀ। ਤੇ ਪਿਛਲੇ ਟਾਇਰ ਹੈਗੇ ਆ ਸੋਲਾਂ ਨੌ ਤੀਹ ਦੇ ਆ ਨਾ ਬਾਈ ਜੀ?
ਇਹ ਅਠਾਰਾਂ ਨੌ ਤੀਹ ਦੇ ਆ।
ਅਠਾਰਾਂ ਨੌ ਤੀਹ ਦੇ। ਲਓ ਮਿੱਤਰੋ, ਅਠਾਰਾਂ ਨੌ ਤੀਹ ਦੇ ਵੱਡੇ ਟਾਇਰ ਨੇ ਕੁੱਲ ਮਿਲਾ ਕੇ।
ਹਾਂ,
ਝੋਟਾ ਟਰੈਕਟਰ ਹੈਗਾ ਮਿੱਤਰੋ। ਤੇ ਡਿਮਾਂਡ ਰੂ ਬਾਈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਆ ਸਾਢੇ ਸਤਾਰਾਂ ਲੱਖ ਰੁਪਿਆ ਬਾਈ।
ਠੀਕ ਹੈ ਜੀ,
ਸਾਰਾ ਰੇਨ ਵਾਲਾ ਟਰੈਕਟਰ, ਜੇ ਕੋਈ ਕਹਦੇ ਮੀਟਰ ਬੈਕ ਆ, ਮੀਟਰ ਨਵਾਂ, ਟਾਇਰ ਦੁਬਾਰੇ ਦੇ ਆ, ਤਾਂ ਆਪਾਂ ਦੇਣਦਾਰ ਹੋਵਾਂਗੇ।
ਠੀਕ ਹੈ ਜੀ, ਠੀਕ ਹੈ,
ਆਪਣੀ ਗਾਰੰਟੀ ਆ ਵੀ ਟਰੈਕਟਰ ਇਹ ਸਾਰਾ ਰੇਨ ਵਾਲਾ।
ਠੀਕ ਹੈ ਜੀ। ਸਾਰਾ ਓਰੀਜਨਲ ਹੈਗਾ ਬਾਈ ਜੀ, ਕੋਈ ਛੇੜਛਾੜ ਨਹੀਂ ਗੀ।
ਹਾਂਜੀ,
ਠੀਕ ਹੈ ਬਾਈ ਜੀ। ਬਾਕੀ ਬਾਈ ਮੌਕੇ ਤੇ ਆ ਕੇ ਤੁਸੀਂ ਚੈੱਕ ਕਰਕੇ ਲੈ ਜਾਇਓ।
ਚੈੱਕ ਕਰਕੇ ਲੈ ਜਿਓ, ਮਾਣ ਤਾਣ ਫੁੱਲ ਕਰਾਂਗੇ ਬਈ।
ਠੀਕ ਆ ਬਾਈ ਜੀ। ਤੇ ਅਗਲਾ ਟਰੈਕਟਰ ਆ ਗਿਆ ਮਿੱਤਰੋ ਛਪੰਜਾ ਵੀਹ। ਤੇ ਪਹਿਲਾਂ ਤੁਹਾਨੂੰ ਤੀਹ ਦਿਖਾਇਆ ਸੀਗਾ, ਜਿਹੜੇ ਵੀਰਾਂ ਦੀ ਕਈ ਡਿਮਾਂਡ ਹੁੰਦੀ ਹੈ ਕਿ ਕਹਿੰਦੇ ਬਾਈ ਸਾਨੂੰ ਛਪੰਜਾ ਤੀਹ ਦਿਖਾਇਓ, ਹੁਣ ਤੁਹਾਨੂੰ ਵੀਹ ਵੀ ਦਿਖਾ ਦੇਣਾ ਨਾਲ ਹੀ ਮਿੱਤਰੋ। ਤੇ ਇਹ ਮਾਡਲ ਹੈਗਾ ਬਾਈ ਜੀ?
ਹਾਂਜੀ, ਇਹ ਬਈ ਦੋ ਹਜ਼ਾਰ ਬਾਈ ਮਾਡਲ ਆ, ਫਸਟ ਪਾਰਟੀ ਦਾ ਟਰੈਕਟਰ ਆ, ਟਾਇਰ ਇਹਦੇ ਚੌਕੜਾ ਹੀ ਨਾਲ ਦਾ ਗਾ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਪਿਛਲੇ ਪੈਰ ਤਾਂ ਟਾਇਰ ਪਏ ਆ ਪਚਾਨਵੇਂ ਪੈਸੇ ਪਏ ਹੋਣਗੇ, ਨੱਬੇ ਪਚਾਨਵੇਂ।
ਘੰਟੇ ਬਾਈ ਜੀ?
ਘੰਟੇ ਬਈ ਇਹ ਚੱਲਿਆ ਪਿਆ ਅੱਠ ਸੌ ਘੰਟਾ ਚੱਲਿਆ ਵਾ।
ਠੀਕ ਹੈ ਜੀ, ਅੱਠ ਸੌ ਘੰਟੇ ਦੇ ਤਕਰੀਬਨ ਚੱਲਿਆ ਹੋਇਆ ਟਰੈਕਟਰ ਮਿੱਤਰੋ, ਪੂਰਾ ਲਿਸਕਾ ਮਾਰਦਾਗਾ, ਚਿੱਟਾਂ ਚੁਟਾਂ ਵੀ ਅਜੇ ਤੱਕ ਨਾਲ ਦੀਆਂ ਪਏ ਨੇ ਮਿੱਤਰੋ।
ਹਾਂ, ਨਾਲ ਦੀਆਂ ਪਈਆਂ ਬਈ।
ਤੇ ਡਿਮਾਂਡ ਰੂ ਬਾਈ ਜੀ ਇਹਦੀ?
ਬਈ ਇਹਦੀ ਡਿਮਾਂਡ ਹੈਗੀ ਆ ਬਾਰਾਂ ਲੱਖ ਤੇ ਬਾਨਵੇਂ ਹਜ਼ਾਰ ਰੁਪਇਆ।
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਆ, ਹੈਵੀ ਲਿਫਟ ਕੰਪੈਕਟ ਚ ਨਾ ਬਾਈ ਜੀ?
ਹਾਂ, ਹੈਵੀ ਲਿਫਟ ਇਹਦੀ। ਇਹ ਜਿੰਨੇ ਟਰੈਕਟਰ ਦਿਖਾਏ ਆ ਸਾਰੇ ਡਬਲ ਡਿਸਟ੍ਰੀਬਿਊਟਰ ਨੇ ਬਾਈ, ਟੌਪ ਮਾਡਲ ਟਰੈਕਟਰ ਹੀ ਹੁੰਦੇ ਆ ਆਪਣੇ ਕੋਲ,
ਠੀਕ ਆ ਬਾਈ ਜੀ, ਠੀਕ ਹੈ ਜੀ। ਮਿੱਤਰੋ ਸਾਰੇ ਟਰੈਕਟਰ ਜਿੰਨੇ ਵੀ ਹੁੰਦੇ ਨੇ ਬਾਈਆਂ ਕੋਲੇ ਟੌਪ ਮਾਡਲ ਹੁੰਦੇ ਨੇ।
ਟੌਪ ਹੀ ਹੁੰਦੇ ਆ।
ਤੇ ਅਗਲਾ ਨੀਲਾ ਮੋਰ ਆ ਗਿਆ ਬਾਈ ਜੀ।
ਇਹ ਬਾਈ ਸੱਤ ਸੌ ਪੰਜਾਹ ਸੋਨਾਲੀਕਾ, ਇਹ ਤੇਈ ਮਾਡਲ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ,
ਇਹ ਬਿਨਾ ਚੇਂਜਰ ਵਾਲਾ, ਕਈ ਬੰਦੇ ਦੀ ਡਿਮਾਂਡ ਹੁੰਦੀ ਹੈ ਇਹ ਬਿਨਾ ਚੇਂਜਰ ਵਾਲਾ ਲਿਆ ਕੇ ਦਿਓ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਹ ਫਸਟ ਪਾਰਟੀ ਦਾ ਟਰੈਕਟਰ ਆ, ਸਾਰਾ ਪੰਜ ਸੌ ਘੰਟੇ ਹੀ ਚੱਲਿਆ ਬਾਈ, ਨਾਲ ਦੇ ਟਾਇਰ ਆ।
ਠੀਕ ਹੈ ਜੀ। ਮਤਲਬ ਇਹ ਗੇਅਰ 'ਚ ਬੈਕ ਨਹੀਂ ਹੁੰਦਾ ਨਾ ਬਈ, ਕਹਿ ਲਈਏ ਨਾ, ਇਹ ਇਹ ਗੇਅਰ 'ਚ ਇਹਦੇ ਚੇਂਜਰ ਨਹੀਂ ਹੈਗਾ, ਇਹ ਗੇਅਰ 'ਚ ਬੈਕ ਹੋ ਜਾਂਦਾ।
ਹਾਂ, ਬਸ ਉਹ ਚੇਂਜਰ ਨਹੀਂ ਹੈਗਾ। ਹਾਂ,
ਠੀਕ ਹੈ ਬਾਈ ਜੀ। ਨਾਲ ਦੀ ਟਾਇਰ ਨੇ ਮਿੱਤਰੋ, ਚੰਗੇ ਟਾਇਰ ਪਏ ਨੇਗੇ ਕੁੱਲ ਮਿਲਾ ਕੇ।
ਆ ਜਮਾ ਨਵੇਂ ਟਾਇਰ ਪਏ ਆ ਬਾਈ ਆ।
ਲੈ ਮਿੱਤਰੋ ਚੈੱਕ ਕਰ ਸਕਦੇ ਹੋਗੇ, ਚੌਦਾਂ ਦੇ ਟਾਇਰ ਆ ਨਾ ਬਾਈ ਜੀ?
ਹਾਂ ਬਾਈ, ਚੌਦਾਂ ਦੇ ਆ, ਦੇਖ ਲਾ, ਡੂਮਣੀਆਂ ਜੀਆਂ ਪਈਆਂ ਨੇ ਹਲੇ ਤੱਕ।
ਠੀਕ ਹੈ ਜੀ। ਡੁੰਮਣੀਆਂ ਜੀ ਬਈ ਅਜੇ ਤੱਕ ਪਈਆਂ ਨੇਗੀਆਂ। ਤੇ ਤੇਈ ਮਾਡਲ ਹੈਗਾ ਮਿੱਤਰੋ, ਤਿੰਨ ਸਪੀਡ ਹੈਗਾ।
ਤਿੰਨ ਸਪੀਡ ਆ ਬਾਈ ਹੁਣ ਤਾਂ, ਐਚ ਡੀ ਐਮ ਆ, ਹੈਵੀ ਡਿਊਟੀ ਮਾਈਲੇਜ ਆ।
ਠੀਕ ਹੈ ਜੀ। ਇੱਕ ਚੀਜ਼ ਆ ਜਾਓ ਤੁਹਾਨੂੰ ਹੋਰ ਚੈੱਕ ਕਰਵਾ ਦਨੇ ਮਿੱਤਰੋ, ਪਲੇਟਫਾਰਮ ਵਗੈਰਾ ਚੈੱਕ ਕਰੋ ਬਾਈ, ਪੂਰਾ ਚੰਗਾ ਪਲੇਟਫਾਰਮ ਪਿਆ ਹੈਗਾ ਬਾਈ ਜੀ।
ਲਿਸ਼ਕਾ ਮਾਰਦਾ ਸਾ ਆ ਸਾਰਾ ਟਰੈਕਟਰ ਹੀ ਦੇਖ ਲਓ ਬਈ, ਐ ਮੂੰਹ ਦੀਂਦਾ ਯਾਰ।
ਠੀਕ ਆ ਬਾਈ ਜੀ, ਚਲਾਈ ਨਹੀਂ ਕਹਲੀ ਹਨਾ ਬਾਈ।
ਘਰੇ ਖਵਾਸ ਸ਼ੌਂਕ ਨੂੰ ਲਿਆ ਸੀ ਬਈ, ਖੇਤੀ ਛੱਡਤੀ, ਉਦੋਂ ਬਾਅਦ ਵੇਚਤਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਡਿਮਾਂਡ ਰੂ ਬਾਈ ਜੀ ਇਹਦੀ?
ਇਹਦੀ ਛੇ ਲੱਖ ਤੇ ਬਵੰਜਾ ਹਜ਼ਾਰ ਰੁਪਇਆ ਡਿਮਾਂਡ ਆ ਬਈ।
ਠੀਕ ਆ ਬਾਈ ਜੀ। ਤੇ ਇਹ ਬਿਨਾ ਚੇਂਜਰ ਵਾਲਾ ਸੀ।
ਹਾਂਜੀ,
ਅਗਲਾ ਮਿੱਤਰੋ ਤੁਹਾਨੂੰ ਚੇਂਜਰ ਵਾਲਾ ਦਿਖਾਉਂਦੇ ਆ।
ਚੇਂਜਰ ਵਾਲਾ ਬਈ
ਇਹਦੇ ਗੇਅਰ 'ਚ ਬੈਕ ਨਹੀਂ ਹੈਗਾ ਮਿੱਤਰੋ, ਕੰਡੀਸ਼ਨ ਚੈੱਕ ਕਰ ਲਓ, ਕੋਕਾ ਪੀਸ ਹੈਗਾ ਚੇਂਜਰ ਵਾਲਾ, ਸੱਠ ਹਾਰਸ ਪਾਵਰ, ਸਿਕੰਦਰ ਮਾਡਲ ਆ।
ਮਾਡਲ ਆ।
ਤੇ ਆਪਾਂ ਸੁਪਰ ਸੀਡਰ ਦੀ ਬੱਸ ਕਰਾਉਣ ਵਾਲਾ ਕਹਿੰਦੇ ਹਨਾ ਜੀ।
ਹਾਂ, ਡੀਲੈਕਸ ਆ, ਮਲਟੀ ਸਪੀਡ tractor ਆ ਬਈ ਇਹ।
ਠੀਕ ਹੈ ਬਾਈ ਜੀ।
ਇਹ ਵੀ ਸਿਕੰਦਰ ਮਾਡਲ ਆ, ਹੈਵੀ ਡਿਊਟੀ ਮਾਈਲੇਜ ਆ ਬਈ।
ਠੀਕ ਹੈ ਜੀ।
ਠੀਕ ਹੈ, ਤੇ ਇਹ ਹੈਗਾ ਬਈ ਦੋ ਹਜ਼ਾਰ ਇੱਕੀ ਮਾਡਲ।
ਨਾ,
ਇਹ ਸੱਠ ਹੈਗਾ, ਸੱਠ ਆਰ ਐਕਸ।
ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਦੀ ਡਿਮਾਂਡ ਹੁੰਦੀ ਹੈ ਬਾਈ ਪੰਜਾਹ ਦਾ ਲੈਣਾ ਥ੍ਰੀ ਸਪੀਡ, ਕਿਸੇ ਕੋਈ ਕਹਿੰਦਾਗਾ ਸੱਠ ਦਾ ਲੈਣਾ।
ਇਹ ਸੱਠ ਵਾਲਾ ਆ ਗਿਆ ਜੀ।
ਇਹ ਸੱਠ ਵਾਲਾ ਥ੍ਰੀ ਸਪੀਡ ਬਈ।
ਤੇ ਇਹਦੀ ਡਿਮਾਂਡ ਹੈਗੀ ਹੈ ਬਾਈ ਜੀ?
ਇਹਦੀ ਛੇ ਲੱਖ ਤੇ ਬਿਆਲੀ ਹਜ਼ਾਰ ਰੁਪਿਆ ਡਿਮਾਂਡ ਆ ਵੀਰੇ।
ਇੱਕੀ ਮਾਡਲ ਆ ਮਿੱਤਰੋ।
ਹਾਂਜੀ।
ਤੇ ਅਗਲਾ ਆ ਗਿਆ ਮਿੱਤਰੋ, ਆਹ ਰੇਟ 'ਚ ਤੁਹਾਨੂੰ ਕੋਈ tractor ਵੀ ਨਹੀਂ ਮਿਲਦਾ। ਜਿੰਨੇ ਤੁਹਾਨੂੰ tractor ਦਿਖਾਏ ਨੇਗੇ, ਸਤਾਰਾਂ ਮਾਡਲ ਦਾ ਕਿਤੋਂ ਮਰਜ਼ੀ ਰੇਟ ਪਤਾ ਕਰਕੇ ਆ ਜਾਓ ਨਾ ਬਾਈ ਜੀ।
ਹਾਂ, ਇਹ ਤਾਂ ਬਈ tractor ਇਹ ਜਿਹਾ, ਇਹ ਚ ਜਾਨ ਸਾਰਿਆਂ ਨਾਲੋਂ ਵੱਧ ਆ ਤੇ ਜਿੰਨੀ ਪਾਵਰ ਇਹ ਚ ਹੈਗੀ ਆ, ਜਿੰਨਾ ਇਹਦਾ ਰੇਟ ਆ, ਉਨੇ ਰੇਟ ਚ ਇੰਨੀ ਪਾਵਰ ਦਾ tractor ਨਹੀਂ ਮਿਲਦਾ।
ਸਹੀ ਗੱਲ ਆ ਬਾਈ ਹਨਾ। ਠੀਕ ਹੈ, ਠੀਕ ਠੀਕ ਆ ਜੀ। ਸੱਠ ਹਾਰਸ ਪਾਵਰ ਦਾ।
ਇੱਕ ਤਾਂ ਇਹ ਮਲਟੀ ਪੀਟੀਓ ਆ ਬਈ, ਖੜਾ ਪੀਟੀਓ ਘੁਮਾਈ ਜਾਂਦਾ ਰਹਿੰਦਾ, ਜਿਵੇਂ ਗੇਅਰਾਂ 'ਚ ਨਹੀਂ ਪੀਟੀਓ ਚੱਲਦੀ ਹੁੰਦੀ, ਉਹ ਆ ਇਹ ਚ ਫੰਕਸ਼ਨ ਬਈ।
ਠੀਕ ਹੈ ਜੀ। ਹਾਂਜੀ ਹਾਂਜੀ।
ਇੱਕ ਇਹ ਸੱਠ ਦਾ ਹੈਗਾ, ਡਬਲ ਕਲੱਚ ਆ, ਸਪੈਸ਼ਲ ਗੇਅਰ ਲੱਗਿਆ ਬਈ ਇਹਦੇ ਕਲਟੀਵੇਟਰ ਵਾਲਾ।
ਠੀਕ ਹੈ ਜੀ। ਠੀਕ ਹੈ ਜੀ।
ਮੰਨ ਲਾ ਕੁਛ ਵੱਢਣਾ, ਮਸ਼ੀਨ ਤੇ ਚੜਾਉਣਾ ਜਾਂ ਕੋਈ ਵੀ ਪਿੱਛੇ ਸੰਦ ਪਾਉਣਾ, ਉਹਦੇ ਖਾਤਰ ਐ ਨਹੀਂ ਹੈਗਾ ਵੀ ਚਲਾਊਗਾ ਨਹੀਂ ਇਹ, ਜਿਹੜਾ ਮਰਜ਼ੀ ਸੰਦ ਪਾ ਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ।
ਚਲੋ ਮਿੱਤਰੋ, ਚੈੱਕ ਕਰ ਲਓ। ਤੇ ਮਾਡਲ ਹੈਗਾ ਬਾਈ ਜੀ ਇਹ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਬਈ।
ਠੀਕ ਆ ਜੀ। ਤੇ ਡਿਮਾਂਡ ਰੂ ਬਾਈ ਜੀ?
ਹਾਂਜੀ। ਇਹਦੀ ਚਾਰ ਲੱਖ ਤੀਹ ਹਜ਼ਾਰ ਰੁਪਿਆ ਡਿਮਾਂਡ ਆ ਬਈ।
ਦੇਣ ਲੈਣ ਵਾਲਾ ਬਾਈ?
ਚਾਰ ਲੱਖ ਤੇ ਪੰਦਰਾਂ ਹਜ਼ਾਰ ਦਾ ਦੇ ਦਾਂਗੇ।
ਠੀਕ ਆ ਬਾਈ ਜੀ, ਅਜੇ ਵੀ ਬਾਈ ਮਾਣ ਤਾਨ ਹੋ ਜਾਊਗਾ ਮਿੱਤਰੋ। Tractor ਤੁਹਾਨੂੰ ਚੰਗੇ ਦਿਖਾਏ ਆ ਗਏ।
ਹਾਂ
ਠੀਕ ਹੈ ਬਾਈ ਜੀ। ਜਿੰਨੇ tractor ਸੀਗੇ ਪੰਜਾਬ ਨੰਬਰ ਸੀਗੇ ਬਾਈ ਜੀ। ਲੋਨ ਹਰੇਕ tractor ਤੇ ਹੋ ਜਾਊਗਾ।
ਹਾਂਜੀ।
ਬਾਕੀ ਤੁਹਾਡੇ ਸਿਬਲ ਤੇ ਡਿਪੈਂਡ ਆ ਬਾਈ ਵੀ ਕਿੱਦਾਂ ਦਾ ਸਕੋਰ ਆਣਾ ਬਾਈ ਸਿਬਲ।
ਹਾਂਜੀ ਵੀਰੇ।
ਤੇ ਆਉਣਾ ਕਿੱਥੇ ਆ ਬਾਈ ਜੀ?
ਆਉਣਾਗਾ ਬਈ ਆਪਾਂ ਸਟੈਂਡਰਡ ਚੌਂਕ, ਨੈਸ਼ਨਲ ਹੋਟਲ ਦੇ ਨਾਲ ਹੰਡਿਆਇਆ, ਜਿੱਥੇ ਬਲਕਾਰ ਤੇ ਸਟੈਂਡਰਡ ਕੰਬਾਈਨ ਬਣਦੀ ਆ।
ਠੀਕ ਹੈ ਜੀ।
ਹਾਂਜੀ, ਬਰਨਾਲੇ ਤੋਂ ਇਹ ਇੱਕ ਕਿਲੋਮੀਟਰ ਆ ਬਈ।
ਤੇ ਮੋਬਾਈਲ ਨੰਬਰ ਹੋਊਗਾ ਬਾਈ ਜੀ?
ਮੋਬਾਈਲ ਨੰਬਰ ਹੈਗਾ ਆਪਣਾ ਪਚਾਨਵੇਂ ਜ਼ੀਰੋ ਬਾਰਾਂ ਚੌਦਾਂ ਛੇ ਸੌ ਇੱਕ ਬਈ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।